ਕਿ ਗਰੀਬੀ ਦੇ ਵਿੱਚ ਜੰਮਣਾ ਪਾਪ ਨਹੀਂ, ਕਿ ਗਰੀਬੀ ਦੇ ਵਿੱਚ ਮਰਨਾ ਸਭ ਤੋਂ ਵੱਡਾ ਪਾਪ ਹੈ। ਸਾਹਮਣੇ ਵਾਲਾ ਬੰਦਾ ਦੇਖ ਕੇ ਤਾਂ ਕਹਿੰਦਾ ਉਹ ਬੜੀ ਡਾਈਟ ਹੈ ਯਾਰ ਤੇਰੀ ਤਾਂ, ਤੂੰ ਬੜਾ ਫਿੱਟ ਪਿਆ ਹੋਇਆ।
ਨਹੀਂ ਨਹੀਂ, ਡਾਈਟ ਤਾਂ ਕੋਈ ਨਹੀਂ ਹੈਗੀ, ਬਸ ਸਿੰਪਲ ਰੋਟੀ ਪਾਣੀ ਖਾਈਦਾ ਜੀ।
ਅੱਛਾ।
ਹਾਂਜੀ, ਡਾਈਟ ਕੋਈ ਨਹੀਂ ਹੈਗੀ, ਬਸ ਇੱਦਾਂ ਹੀ ਆਹ ਛੋਲੇ ਖਾ ਲਈਦੇ ਆ।
ਗੋਲਡ ਮੈਡਲ, ਸਿਲਵਰ ਮੈਡਲ, ਉਹ ਨੈਸ਼ਨਲ ਵੀ ਖੇਡਿਆ ਤਾਂ ਹੋਰ ਬੜੀ ਥਾਵਾਂ ਦੇ ਉੱਤੇ ਜਾ ਜਾ ਕੇ ਆਇਆ, ਪਰ ਮਾਰ ਹੈ ਗਰੀਬੀ ਦੀ।
ਨਹੀਂ, ਕਿਸੇ ਨੇ ਹੱਥ ਨਹੀਂ ਫੜਿਆ ਜੀ। ਜਦੋਂ ਮੈਡਲ ਆਇਆ ਸੀਗਾ ਜੀ, ਆਪਣੇ ਸੰਗਰੂਰ ਦੇ MLA ਨੇ ਜੀ, ਆਪ ਦੇ ਭਰਾ ਨੇ ਜੀ, ਆਮ ਆਦਮੀ ਪਾਰਟੀ ਦੇ, ਅਤੇ ਉਹਨਾਂ ਕੋਲ ਗਏ ਸੀਗਾ ਜੀ ਟਾਈਮ ਕੱਢ ਕੇ, ਅਤੇ ਉਹਨਾਂ ਨੂੰ ਮਿਲਿਆ ਜਾ ਕੇ, ਅਤੇ ਉਹਨਾਂ ਨੇ ਬਸ ਫੋਟੋ ਖਿਚਾ ਲਈ।
ਕਿ ਬਈ ਨੇ ਕਿੰਨੀ ਮਿਹਨਤ ਕੀਤੀ, ਇੱਥੋਂ ਤੱਕ ਪਹੁੰਚਿਆ, ਮੈਡਲ ਆਏ ਨੇ, ਕਿ ਮੈਡਲ ਕੰਮ ਆ ਰਹੇ ਨੇ ਕਿ ਨਹੀਂ, ਜਿਹੜੀਆਂ ਸਰਕਾਰਾਂ ਨੇ, ਹਕੂਮਤਾਂ ਨੇ, ਉਹ ਕੰਮ ਆ ਰਹੀਆਂ ਕਿ ਨਹੀਂ?
ਆਹ ਹੁਣ 2023 ਦੇ ਵਿੱਚ ਮੈਂ ਕਿੱਕ ਬਾਕਸਿੰਗ ਖੇਡ ਕੇ ਆਇਆ ਸੀਗਾ ਇੰਟਰਨੈਸ਼ਨਲ।
ਓਕੇ।
ਉਹਦੇ ਵਿੱਚੋਂ ਮੇਰਾ ਗੋਲਡ ਮੈਡਲ ਸੀਗਾ ਜੀ।
ਜਦੋਂ ਕਹਿੰਦੇ ਨਾਮ ਰੋਸ਼ਨ ਹੁੰਦਾ, ਫਿਰ ਸਾਰੇ ਭੱਜ ਭੱਜ ਆਉਂਦੇ ਆ ਕਿ ਆ ਜਾਓ, ਆਹ ਮੁੰਡਾ ਆਇਆ, ਹੁਣ ਇਹਦੇ ਨਾਲ ਫੋਟੋ ਕਰਾਈਏ। ਤੇ ਹੁਣ ਤੁਹਾਡੇ ਨਾਲ ਅਜਿਹਾ ਕਦੇ ਨਹੀਂ ਹੋਇਆ ਕਿ ਤੁਸੀਂ ਨਾਮ ਰੋਸ਼ਨ ਕਰਕੇ ਆਏ ਹੋ, ਇੰਟਰਨੈਸ਼ਨਲ ਖੇਡ ਕੇ ਆਏ ਹੋ, ਗੋਲਡ ਮੈਡਲ ਲੈ ਕੇ ਆਏ ਹੋ?
ਨਹੀਂ। ਨਹੀਂ, ਕਿਸੇ ਨੇ ਨਹੀਂ ਹੱਥ ਫੜਿਆ ਜੀ, ਕਿਸੇ ਨੇ ਵੀ ਮਤਲਬ ਮੋਟੀਵੇਟ ਨਹੀਂ ਕੀਤਾ ਵੀ ਹਾਂਜੀ ਕਿਸੇ ਚੀਜ਼ ਦੀ ਲੋੜ ਆ।
ਹਰੇਕ ਮਾਂ ਬਾਪ ਦਾ ਸੁਪਨਾ ਹੁੰਦਾ ਕਿ ਸਾਡਾ ਬੱਚਾ ਪੜ੍ਹ ਲਿਖ ਕੇ ਕੋਈ ਕਾਬਲੀਅਤ ਬਣੇ, ਕੋਈ ਅਫਸਰ ਬਣੇ ਜਾਂ ਗੇਮ ਕਰਦਾ। ਹੁਣ ਇਹਨੂੰ ਸਾਡੀ ਫੁੱਲ ਸਪੋਰਟ ਹੈ, ਜਿੰਨੀ ਕੁ ਮੈਥੋਂ ਹੁੰਦੀ ਹੈ ਮੈਂ ਕਰੀ ਜਾਂਦਾ। ਕਿ ਜੋ ਵੀ ਬੱਚਾ ਮੈਡਲ ਲੈ ਕੇ ਆਉਂਦਾ, ਉਸ ਦੀ ਹੌਸਲਾ ਵਧਾਈ ਵਾਸਤੇ, ਉਹਦਾ ਦਿਲ ਰੱਖਣ ਵਾਸਤੇ ਸਰਕਾਰ ਨੂੰ ਕੁਛ ਨਾ ਕੁਛ ਤਾਂ ਕਰਨਾ ਚਾਹੀਦਾ, ਜਾਂ 5-7 ਹਜ਼ਾਰ ਰੁਪਇਆ ਦੇਣਾ ਚਾਹੀਦਾ ਜਾਂ ਉਸ ਦੀ ਡਾਇਟ ਲਗਾਉਣੀ ਚਾਹੀਦੀ ਹੈ।
ਸਟਾਰਟਿੰਗ ਤੋਂ ਮੈਂ ਇਹਨੂੰ ਖੁਦ ਗੇਮ 'ਚ ਪਾਇਆ ਸੀ ਮੈਂ, ਕਿਉਂਕਿ ਮੈਂ ਵੀ ਸਪੋਰਟਸ ਦੇ ਵਿੱਚ ਸੀ, ਤਾਂ ਮੈਨੂੰ ਪੈਰਾਂ ਨੂੰ ਪ੍ਰੋਬਲਮ ਆ ਗਈ ਸੀ, ਮੈਂ ਗੇਮ ਕਰਦੀ ਸੀਗੀ। ਤਾਂ ਉਸ ਦੇ ਵਿੱਚੋਂ ਜਦੋਂ ਮੇਰੇ ਸੁਪਨੇ ਰਹਿ ਗਏ ਸੀਗੇ, ਤਾਂ ਫਿਰ ਮੈਂ ਆਪਣੇ ਬੱਚੇ ਦੇ ਵਿੱਚ ਦੇਖਣੇ ਸ਼ੁਰੂ ਕੀਤੇ, ਕਿਉਂਕਿ ਮੈਂ ਇੱਕ ਖੁਦ ਹੈਂਡੀਕੈਪਟ ਹੋਣ ਦੇ ਬਾਵਜੂਦ ਮੈਂ ਆਪਣੇ ਬੱਚੇ ਦੀ ਬਹੁਤ ਕੇਅਰ ਖੁਦ ਛੱਡ ਕੇ ਆਉਂਦੇ, ਲੈ ਕੇ ਆਉਂਦੇ। ਤਾਂ ਇਹਨੂੰ ਇਸ ਕਰਕੇ ਹੀ ਉਸ ਲਾਈਨ 'ਤੇ ਮੈਂ ਪਾਇਆ ਸੀ ਕਿ ਨਾਲੇ ਤਾਂ ਨਸ਼ਿਆਂ ਤੋਂ ਬੱਚਾ ਦੂਰ ਰਹੂਗਾ ਔਰ ਨਾਲੇ ਆਪਣੀ ਸਿਹਤ ਨੂੰ ਫਿੱਟ ਰੱਖੂਗਾ ਅਤੇ ਨਾਲੇ ਸਾਡੇ ਘਰ ਦੀ ਗਰੀਬੀ ਦੂਰ ਕਰੂਗਾ। ਇਹਨਾਂ ਦੇ ਜੋ ਫਾਦਰ ਸਾਹਿਬ ਨੇ, ਉਹ ਥੋੜ੍ਹੇ ਜਿਹੇ ਉਮਰ ਏਜ ਵੀ ਹੋ ਚੁੱਕੇ ਨੇ ਅਤੇ ਔਰ ਸਾਡੀ ਛੋਟੀ ਜਿਹੀ ਚਾਹ ਦੀ ਸਟਾਲ ਹੈ, ਜਿਹੜਾ ਕਿ ਅਸੀਂ ਇਹਦੇ ਵਿੱਚੋਂ ਸਾਰਾ ਜੋ ਵੀ ਗੁਜ਼ਾਰਾ ਕਰਦੇ ਹਾਂ, ਤਾਂ ਇਸੇ ਵਿੱਚੋਂ ਇਹਨੂੰ ਥੋੜ੍ਹੀ ਤੋਂ ਥੋੜ੍ਹੀ ਡਾਈਟ ਜੋ ਸਾਡੇ ਕੋਲੋਂ ਸਰਦਾ ਅਸੀਂ ਦਿੰਦੇ ਹਾਂ। ਤਾਂ ਜਦੋਂ ਸਾਡਾ ਬੱਚਾ ਮੈਡਲ ਲੈ ਕੇ ਆਉਂਦਾ, ਮੈਨੂੰ ਬਹੁਤ ਆਪਣੇ ਆਪ 'ਤੇ ਮਾਣ ਮਹਿਸੂਸ ਹੁੰਦਾ ਕਿ ਮੇਰਾ ਬੱਚਾ ਮੈਡਲ ਲੈ ਕੇ ਆਇਆ, ਬੜੀ ਖੁਸ਼ੀ ਹੁੰਦੀ ਹੈ।
ਸਾਡੇ ਇੱਕ ਮਾਸਟਰ ਹੁੰਦੇ ਸੀ, ਉਹ ਹਮੇਸ਼ਾ ਕਹਿੰਦੇ ਸੀਗੇ, ਕਹਿੰਦੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਗਰੀਬੀ ਦੇ ਵਿੱਚ ਜੰਮਣਾ ਪਾਪ ਨਹੀਂ, ਕਿ ਗਰੀਬੀ ਦੇ ਵਿੱਚ ਮਰਨਾ ਸਭ ਤੋਂ ਵੱਡਾ ਪਾਪ ਹੈ। ਇਹ ਗੱਲ ਕਹਿੰਦੇ ਹੁੰਦੇ ਸੀ। ਪਰ ਇੱਕ ਅੱਜ ਤੁਹਾਨੂੰ ਅਜਿਹੇ ਨੌਜਵਾਨ ਨਾਲ ਮਿਲਾਵਾਂਗਾ ਜੋ ਆਪਣੇ ਸਰੀਰ ਨੂੰ ਫਿੱਟ ਰੱਖੀ ਬੈਠਾ ਹੈ। ਸੰਗਰੂਰ ਦੇ ਵਿੱਚ ਮੌਜੂਦ ਹਾਂ। ਤਾਂ ਉਹਨੇ ਮੈਡਲ ਵੀ ਬਹੁਤ ਜਿੱਤੇ ਹੋਏ ਨੇ, ਗੋਲਡ ਮੈਡਲ, ਸਿਲਵਰ ਮੈਡਲ, ਉਹ ਨੈਸ਼ਨਲ ਵੀ ਖੇਡਿਆ ਤਾਂ ਹੋਰ ਬੜੀ ਥਾਵਾਂ ਦੇ ਉੱਤੇ ਜਾ ਜਾ ਕੇ ਆਇਆ। ਪਰ ਮਾਰ ਹੈ ਗਰੀਬੀ ਦੀ, ਹੱਥ ਕੋਈ ਨਹੀਂ ਫੜ ਰਿਹਾ। ਬੜੀ ਦੂਰ ਤੱਕ ਜਾਣਾ ਚਾਹੁੰਦਾ ਹੈ, ਪੰਜਾਬ ਦਾ ਨਾਮ, ਇੰਡੀਆ ਦਾ ਨਾਮ ਰੌਸ਼ਨ ਕਰਨਾ ਚਾਹੁੰਦਾ ਹੈ। ਪਰ ਉਹਦੀ ਤਸਵੀਰ ਇੱਕ ਵਾਰੀ ਮੈਂ ਸਾਂਝੀ ਕਰਾਂਗਾ। ਇਹ ਉਹਨਾਂ ਦੀ ਦੁਕਾਨ ਹੈ, ਉਹਨਾਂ ਦੇ ਮਾਤਾ ਪਿਤਾ ਬੈਠੇ ਹੋਏ ਨੇ। ਉਹਨਾਂ ਦੀ ਕਹਾਣੀ ਕੀ ਹੈ, ਕਿੱਥੋਂ ਤੱਕ ਬਈ ਖੇਡ ਕੇ ਆਇਆ ਹੋਇਆ, ਇਹ ਕੱਲੀ ਕੱਲੀ ਗੱਲ ਦੱਸਾਂਗਾ ਮੈਂ ਤੁਹਾਨੂੰ। Auzar TV ਦੇ ਨਾਲ ਤੁਸੀਂ ਸਾਰੇ ਜੁੜੇ ਹੋਏ ਹੋ ਤੇ ਤੁਹਾਨੂੰ ਸਾਰੀਆਂ ਚੀਜ਼ਾਂ ਦੱਸਾਂਗੇ ਕਿ ਬਈ ਨੇ ਕਿੰਨੀ ਮਿਹਨਤ ਕੀਤੀ, ਇੱਥੋਂ ਤੱਕ ਪਹੁੰਚਿਆ, ਮੈਡਲ ਆਏ ਨੇ, ਕਿ ਮੈਡਲ ਕੰਮ ਆ ਰਹੇ ਨੇ ਕਿ ਨਹੀਂ, ਜਿਹੜੀਆਂ ਸਰਕਾਰਾਂ ਨੇ, ਹਕੂਮਤਾਂ ਨੇ, ਉਹ ਕੰਮ ਆ ਰਹੀਆਂ ਕਿ ਨਹੀਂ। ਬਈ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ?
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
ਮੇਰਾ ਰਮਨੀਸ਼ ਕੁਮਾਰ।
ਰਮਨੀਸ਼ ਕੁਮਾਰ। ਬਾਈ, ਕਿੰਨੇ ਕੁ ਮੈਡਲ ਹੁਣ ਤੱਕ ਜਿੱਤ ਚੁੱਕੇ ਹੋ, ਕਾਹਦੇ 'ਚ ਖੇਡਦੇ ਹੋ ਤੁਸੀਂ ਇਹ?
ਮੈਂ ਬਾਕਸਿੰਗ ਖੇਡਦਾ ਜੀ ਅਤੇ ਕਿੱਕ ਬਾਕਸਿੰਗ ਖੇਡਦਾ ਜੀ। ਮੈਂ 2012 ਤੋਂ ਸਟਾਰਟ ਕੀਤੀ ਹੈ ਜੀ ਬਾਕਸਿੰਗ ਅਤੇ 2017-18 ਤੋਂ ਕਿੱਕ ਬਾਕਸਿੰਗ ਸਟਾਰਟ ਕੀਤੀ ਸੀ ਨਾਲ।
ਅੱਛਾ।
ਹਾਂਜੀ। ਹੁਣ 2023 ਦੇ ਵਿੱਚ ਮੈਂ ਕਿੱਕ ਬਾਕਸਿੰਗ ਖੇਡ ਕੇ ਆਇਆ ਸੀਗਾ ਇੰਟਰਨੈਸ਼ਨਲ।
ਓਕੇ।
ਉਹਦੇ ਵਿੱਚੋਂ ਮੇਰਾ ਗੋਲਡ ਮੈਡਲ ਸੀਗਾ ਜੀ।
ਓਕੇ।
ਹਾਂਜੀ।
ਗੋਲਡ ਮੈਡਲ ਲੈ ਕੇ ਆਏ ਹੋ ਬਾਈ, ਕਿਵੇਂ ਤੁਸੀਂ ਸਟਾਰਟ ਕੀਤੀ ਸੀਗੀ, ਸ਼ੁਰੂਆਤ ਕਿਵੇਂ ਸੀਗੀ ਤੁਹਾਡੀ ਸਾਰੀ ਇਸ ਦੇ ਵਿੱਚ ਆਉਣ ਦੀ ਕਿ ਤੁਸੀਂ ਇਹ ਮੈਡਲ ਹੁਣ ਹਾਸਲ ਕਰ ਰਹੇ ਹੋ?
ਮਤਲਬ ਵੀ 2000 ਮਤਲਬ ਮੇਰਾ ਖੁਦ ਦਾ ਹੀ ਸ਼ੌਂਕ ਸੀਗਾ ਜੀ ਬਾਕਸਿੰਗ ਦਾ, ਵੀ ਮੈਨੂੰ ਸ਼ੌਂਕ ਸੀਗਾ ਖੇਡਣ ਦਾ, ਤਾਂ ਇਸ ਕਰਕੇ ਹੌਲੀ ਹੌਲੀ ਜਦੋਂ ਫਿਰ ਘਰ ਦੇ ਮੈਨੂੰ ਉਠਾ ਕੇ ਸਵੇਰੇ ਭੇਜਣਾ 5 ਵਜੇ, ਉਦੋਂ ਡੇਲੀ ਰੂਟੀਨ ਬਣ ਗਈ ਫਿਰ ਜੀ, ਸਵੇਰੇ ਸ਼ਾਮ ਜਾਣਾ ਉੱਠ ਕੇ। ਹਾਂਜੀ।
ਜਿਵੇਂ ਹੁਣ ਤੁਸੀਂ ਗੋਲਡ ਮੈਡਲ ਲੈ ਕੇ ਆਏ ਹੋ ਜਿੱਤ ਕੇ, ਡਰ ਰਹਿੰਦਾ ਮਨ ਦੇ ਵਿੱਚ ਕਿ ਮੈਂ ਹਾਰ ਨਾ ਜਾਵਾਂ? ਇਹ ਜਜ਼ਬਾ ਹੁੰਦਾ ਕਹਿੰਦੇ ਇੱਕ ਤਾਂ ਖੂਨ ਦੇ ਵਿੱਚ ਹੀ ਬੜੀ ਹੌਸਲਾ ਹੁੰਦਾ।
ਹਾਂਜੀ, ਜਦੋਂ ਮਤਲਬ ਮਿਹਨਤ ਕਰਨੀ ਆ ਫਿਰ ਤਾਂ ਕੀ ਡਰਨਾ ਜੀ, ਜਦੋਂ ਮਿਹਨਤ ਕੀਤੀ ਹੁੰਦੀ ਹੈ ਬੰਦੇ ਦੀ। ਹਾਂਜੀ, ਫਿਰ ਤਾਂ ਕੀ ਡਰਨਾ ਜੀ।
ਮਤਲਬ ਕਿੰਨਾ ਤੁਹਾਨੂੰ ਹੁਣ ਜਿਵੇਂ ਮਿਹਨਤ ਕਰਦੇ ਹੋ, ਤੁਹਾਨੂੰ ਕਿੰਨਾ ਕੁ ਚਾਅ ਰਹਿੰਦਾ ਸਵੇਰੇ ਉੱਠ ਕੇ ਜਾਣਾ? ਜਿਵੇਂ ਤੁਹਾਡਾ ਸਰੀਰ ਦੇਖ ਰਹੇ ਹਾਂ ਪੂਰਾ ਫਿੱਟ ਪਿਆ ਹੋਇਆ, ਸਾਹਮਣੇ ਵਾਲਾ ਬੰਦਾ ਦੇਖ ਕੇ ਤਾਂ ਕਹਿੰਦਾ ਉਹ ਬੜੀ ਡਾਈਟ ਹੈ ਯਾਰ ਤੇਰੀ, ਤਾਂ ਤੂੰ ਬੜਾ ਫਿੱਟ ਪਿਆ ਹੋਇਆ।
ਨਹੀਂ ਨਹੀਂ, ਡਾਈਟ ਤਾਂ ਕੋਈ ਨਹੀਂ ਹੈਗੀ, ਬਸ ਸਿੰਪਲ ਰੋਟੀ ਪਾਣੀ ਖਾਈਦਾ ਜੀ।
ਅੱਛਾ।
ਹਾਂਜੀ, ਡਾਈਟ ਕੋਈ ਨਹੀਂ ਹੈਗੀ, ਬਸ ਇੱਦਾਂ ਹੀ ਆਹ ਛੋਲੇ ਖਾ ਲਈਦੇ ਆ ਬਸ ਇਹ, ਹੋਰ ਕਾਹਦੀ ਡਾਈਟ ਆ ਜੀ। ਹਾਂਜੀ।
ਕੋਈ ਕਹਿੰਦੇ ਚੜ੍ਹਦੇ ਸੂਰਜ ਨੂੰ ਸਲਾਮ ਹੁੰਦੀ ਹੈ, ਕੋਈ ਹੱਥ ਫੜਦਾ ਤੁਹਾਡਾ? ਸੰਗਰੂਰ 'ਚ ਬੜੇ MLA ਨੇ, ਬੜੇ ਮੰਤਰੀ ਨੇ, ਬੜੀਆਂ ਸਰਕਾਰਾਂ ਨੇ, ਕੋਈ ਫੜਦਾ ਹੱਥ ਕਿ ਆਇਆ ਤੈਨੂੰ ਹੁਣ ਅੱਗੇ ਤੱਕ ਲੈ ਕੇ ਚੱਲੀਏ, ਵੀ ਨਾਮ ਰੌਸ਼ਨ ਕਰੇਂਗਾ ਤੂੰ ਸੰਗਰੂਰ ਦਾ, ਪੰਜਾਬ ਦਾ, ਇੰਡੀਆ ਦਾ?
ਨਹੀਂ, ਕਿਸੇ ਨੇ ਹੱਥ ਨਹੀਂ ਫੜਿਆ ਜੀ। ਜਦੋਂ ਮੈਡਲ ਆਇਆ ਸੀਗਾ ਜੀ ਆਪਣੇ ਸੰਗਰੂਰ ਦੇ MLA ਨੇ ਜੀ, ਆਪ ਦੇ ਭਰਾਜ ਨੇ ਜੀ, ਆਮ ਆਦਮੀ ਪਾਰਟੀ ਦੇ, ਅਤੇ ਉਹਨਾਂ ਕੋਲ ਗਏ ਸੀਗਾ ਜੀ ਟਾਈਮ ਕੱਢ ਕੇ, ਅਤੇ ਉਹਨਾਂ ਨੂੰ ਮਿਲਿਆ ਜਾ ਕੇ, ਅਤੇ ਉਹਨਾਂ ਨੇ ਬਸ ਫੋਟੋ ਖਿਚਾ ਲਈ ਕੁਛ ਵੀ ਨਹੀਂ ਵੀ ਹਾਂ ਵੀ ਅੱਗੇ ਵੀ ਤੈਨੂੰ ਕਿਸੇ ਚੀਜ਼ ਦੀ ਲੋੜ ਆ ਜਾਂ ਕੁਛ ਪੈਸੇ ਵੀ ਹਾਂ ਵੀ ਡਾਈਟ ਲਈ ਦਿੱਤੇ ਹੋਣ, ਕੁਛ ਵੀ ਨਹੀਂ।
ਹੂੰ ਹੂੰ ਕੋਈ ਨਹੀਂ ਹੱਥ ਫੜਦਾ, ਕਿਉਂਕਿ ਆਮ ਤੌਰ 'ਤੇ ਹੁੰਦਾ ਕਿ ਜਦੋਂ ਨੌਜਵਾਨ ਨਾਮ ਰੌਸ਼ਨ ਕਰਕੇ ਆਉਂਦਾ, ਭਾਵੇਂ ਪੰਜਾਬ ਲਈ ਖੇਡਦਾ ਹੋਵੇ ਭਾਵੇਂ ਇੰਡੀਆ ਲਈ ਖੇਡਦਾ ਹੋਵੇ, ਜਦੋਂ ਕਹਿੰਦੇ ਨਾਮ ਰੌਸ਼ਨ ਹੁੰਦਾ ਫਿਰ ਸਾਰੇ ਭੱਜ ਭੱਜ ਆਉਂਦੇ ਆ ਕਿ ਆ ਜਾਓ, ਆਹ ਮੁੰਡਾ ਆਇਆ, ਹੁਣ ਇਹਦੇ ਨਾਲ ਫੋਟੋ ਕਰਾਈਏ। ਤੇ ਹੁਣ ਤੁਹਾਡੇ ਨਾਲ ਅਜਿਹਾ ਕਦੇ ਨਹੀਂ ਹੋਇਆ ਕਿ ਤੁਸੀਂ ਨਾਮ ਰੌਸ਼ਨ ਕਰਕੇ ਆਏ ਹੋ, ਇੰਟਰਨੈਸ਼ਨਲ ਖੇਡ ਕੇ ਆਏ ਹੋ, ਗੋਲਡ ਮੈਡਲ ਲੈ ਕੇ ਆਏ ਹੋ?
ਨਹੀਂ। ਨਹੀਂ, ਕਿਸੇ ਨੇ ਨਹੀਂ ਹੱਥ ਫੜਿਆ ਜੀ, ਕਿਸੇ ਨੇ ਵੀ ਮਤਲਬ ਮੋਟੀਵੇਟ ਨਹੀਂ ਕੀਤਾ ਵੀ ਹਾਂਜੀ ਕਿਸੇ ਚੀਜ਼ ਦੀ ਲੋੜ ਆ ਜਾਂ ਅੱਗੇ ਮਤਲਬ ਉਸ ਤੋਂ ਬਾਅਦ ਵੀ ਬਾਹਰੇ ਜਾਣਾ ਸੀਗਾ ਜੀ, ਥਾਈਲੈਂਡ ਦਾ ਟੂਰ ਸੀਗਾ ਖੇਡਣ ਲਈ।
ਹੂੰ ਅੱਛਾ।
ਉੱਥੇ 1.5 ਕੁ ਲੱਖ ਰੁਪਏ ਦਾ ਖਰਚਾ ਸੀਗਾ ਜੀ।
ਹੂੰ
ਅਤੇ ਉਹਦੇ ਲਈ ਵੀ ਕਾਫੀ ਜਣਿਆਂ ਕੋਲ ਗਏ, ਕਿਸੇ ਨੇ ਵੀ ਨਹੀਂ ਕਿਹਾ ਵੀ ਹਾਂ ਅਸੀਂ ਖਰਚਾ ਕਰ ਦਾਂਗੇ।
ਹੂੰ
ਗਏ ਸੀਗੇ, ਉਹ ਕਹਿੰਦੇ ਵੀ ਅੱਗੋਂ ਪਰਮਿਸ਼ਨ ਲੈਣੀ ਪਊ, ਐਪਲੀਕੇਸ਼ਨ ਲਿਖ ਕੇ ਦੇਣੀ ਪਊਗੀ।
ਹੂੰ
ਡੀ ਸਾਹਿਬ ਕੋਲ ਵੀ ਗਏ ਸੀਗੇ, ਉਹ ਵੀ ਕਹਿੰਦੇ ਵੀ ਇੱਦਾਂ ਨਹੀਂ, ਕਹਿੰਦੇ ਵੀ 5-7 ਮਹੀਨੇ ਪਹਿਲਾਂ ਦੱਸਣਾ ਸੀਗਾ, ਫਿਰ ਪ੍ਰੋਸੈਸ ਚੱਲਦਾ, ਇੱਦਾਂ ਪੈਸੇ ਨਹੀਂ ਦੇ ਸਕਦੇ ਅਸੀਂ।
ਹੂੰ ਮਤਲਬ ਕੋਈ ਨਹੀਂ ਹੱਥ ਫੜਦਾ।
ਹਾਂਜੀ। ਨਾ।
ਦਿਲ ਦੁਖਦਾ ਹੈ ਕਿਉਂਕਿ ਸਰਕਾਰਾਂ ਕਹਿੰਦੇ ਨੇ ਕਿ ਅਸੀਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਹਟਾ ਰਹੇ ਹਾਂ, ਨੌਕਰੀਆਂ ਦੇ ਰਹੇ ਹਾਂ, ਪ੍ਰੇਰਿਤ ਕਰ ਰਹੇ ਹਾਂ। ਦਿਲ ਦੁਖਦਾ ਕਿ ਅਸੀਂ ਤਾਂ ਫਿੱਟ ਪਏ ਹੋਏ ਹਾਂ, ਵੀ ਅਸੀਂ ਨਸ਼ੇ ਵੀ ਨਹੀਂ ਕਰ ਰਹੇ, ਸਾਨੂੰ ਫਿਰ ਵੀ ਨਹੀਂ ਹੱਥ ਫੜ ਰਹੇ ਸਾਡਾ।
ਦਿਲ ਤਾਂ ਦੁਖਦਾ ਹੀ ਹੈ ਜੀ, ਹੁਣ ਇੰਨੀ ਮਿਹਨਤ ਕਰੀ ਦੀ ਆ, 10 ਸਾਲ ਹੋ ਗਏ ਜੀ ਮੈਨੂੰ ਮਿਹਨਤ ਕਰਦੇ ਨੂੰ, ਹੈ ਨਾ ਜੀ।
ਹੂੰ ਹੂੰ
ਜੇ ਹੁਣ ਨੌਕਰੀ ਨਹੀਂ ਮਿਲੂਗੀ ਫਿਰ ਮਨ ਟੁੱਟ ਜਾਂਦਾ ਬੰਦੇ ਦਾ ਵੀ ਹਾਂ ਵੀ ਇੰਨਾ ਟਾਈਮ ਮਿਹਨਤ ਕਰਦੇ ਨੂੰ ਹੋ ਗਿਆ।
ਹੂੰ
ਫਿਰ ਬੰਦਾ ਮਨ ਟੁੱਟ ਗਿਆ ਜਦੋਂ, ਉਸ ਤੋਂ ਬਾਅਦ ਫਿਰ ਇੱਕ ਵਾਰੀ ਛੱਡ ਦਿੰਦਾ ਵੀ ਬਸ ਯਾਰ ਛੱਡ, ਬਹੁਤ ਹੋ ਗਿਆ ਹੁਣ।
ਹੂੰ
ਉਸ ਤੋਂ ਬਾਅਦ ਫਿਰ ਬੰਦੇ ਨਸ਼ਾ ਵੱਲ ਹੀ ਜਾਣਾ ਜੀ, ਹੋਰ ਕਿੱਧਰ ਜਾਣਾ।
ਹੂੰ ਹੂੰ
ਪਰ ਇਹੋ ਜਿਹਾ ਕੋਈ ਮਤਲਬ ਮੈਨੂੰ ਹਾਲੇ ਤੱਕ ਨਹੀਂ, ਮੈਂ ਕੋਈ ਨਸ਼ਾ ਨਹੀਂ ਵੀ ਨਹੀਂ ਕਰਦਾ ਨਸ਼ਾ ਵੱਲ, ਪਰ ਮਿਹਨਤ ਜਾਰੀ ਹੈ ਜੀ ਹੁਣ ਵੀ।
ਹੂੰ ਉਹ ਤਾਂ ਪਤਾ ਲੱਗ ਹੀ ਰਿਹਾ ਨਸ਼ਾ ਕਰਦੇ ਹੋ ਜਾਂ ਕੀ ਕਰਦੇ ਹੋ, ਸਿਹਤ ਤੁਹਾਡੀ ਇੰਨੀ ਫਿੱਟ ਪਈ ਹੋਈ ਹੈ। ਭਾਜੀ, ਤੁਸੀਂ ਹੁਣ ਜਿਵੇਂ ਚਾਹ ਇੱਥੇ ਸਟਾਲ ਲਾਉਂਦੇ ਹੋ, ਬੜੇ ਸੁਪਨੇ ਹੁੰਦੇ ਆ ਮਾਂ ਪਿਓ ਦੇ ਕਿ ਪੁੱਤ ਨਾਮ ਰੌਸ਼ਨ ਕਰੇਗਾ, ਸਾਰੇ ਲੋਕ ਖੜ੍ਹ ਖੜ੍ਹ ਦੇਖਣਗੇ ਕਿ ਹਾਂ ਵੀ ਫਲਾਣੇ ਦਾ ਮੁੰਡਾ। ਇਹ ਰੇਹੜੀ ਦੇ ਉੱਤੇ ਬੜੇ ਲੋਕ ਆਉਂਦੇ ਨੇ ਤੁਹਾਡੇ ਕੋਲ, ਦਿਲ ਦੁਖਦਾ ਤੁਹਾਡੇ ਮੁੰਡੇ ਨੂੰ ਜਦੋਂ ਕਹਿੰਦੇ ਹੋਣਗੇ ਵੀ ਤੂੰ ਫਲਾਣੇ ਦਾ ਮੁੰਡਾ ਹੈ, ਇਸ ਤਰ੍ਹਾਂ?
ਹਾਂਜੀ, ਬਹੁਤ ਦਿਲ ਦੁਖਦਾ ਕਿਉਂਕਿ ਹਰੇਕ ਮਾਂ ਬਾਪ ਦਾ ਸੁਪਨਾ ਹੁੰਦਾ ਕਿ ਸਾਡਾ ਬੱਚਾ ਪੜ੍ਹ ਲਿਖ ਕੇ ਕੋਈ ਕਾਬਲੀਅਤ ਬਣੇ, ਕੋਈ ਅਫਸਰ ਬਣੇ ਜਾਂ ਗੇਮ ਕਰਦਾ। ਹੁਣ ਇਹਨੂੰ ਸਾਡੀ ਫੁੱਲ ਸਪੋਰਟ ਹੈ, ਜਿੰਨੀ ਕੁ ਮੈਥੋਂ ਹੁੰਦੀ ਹੈ ਮੈਂ ਕਰੀ ਜਾਂਦਾ। ਲੇਕਿਨ ਉਦੋਂ ਮਨ ਦੁਖਦਾ ਕਿ ਸਰਕਾਰਾਂ ਕੁਛ ਵੀ ਨਹੀਂ ਕਰਦੀਆਂ ਬੱਚਿਆਂ ਵਾਸਤੇ ਜਾਂ ਗੇਮਾਂ ਵਾਲਿਆਂ ਵਾਸਤੇ ਕੁਛ ਨਹੀਂ ਕਰਦੀਆਂ, ਕਿਉਂਕਿ ਮੈਂ ਚਾਹੁੰਦਾ ਕਿ ਜੋ ਵੀ ਬੱਚਾ ਮੈਡਲ ਲੈ ਕੇ ਆਉਂਦਾ ਉਸ ਦੀ ਹੌਸਲਾ ਵਧਾਈ ਵਾਸਤੇ, ਉਹਦਾ ਦਿਲ ਰੱਖਣ ਵਾਸਤੇ ਸਰਕਾਰ ਨੂੰ ਕੁਛ ਨਾ ਕੁਛ ਤਾਂ ਕਰਨਾ ਹੀ ਚਾਹੀਦਾ ਜਾਂ 5-7 ਹਜ਼ਾਰ ਰੁਪਇਆ ਦੇਣਾ ਚਾਹੀਦਾ ਜਾਂ ਉਸ ਦੀ ਡਾਇਟ ਲਗਾਉਣੀ ਚਾਹੀਦੀ ਹੈ।
ਹੂੰ ਇਹ ਤੁਸੀਂ ਡਿਮਾਂਡ ਰੱਖਦੇ ਹੋ ਕਿ ਜਿਵੇਂ ਇਹ ਚੀਜ਼ਾਂ ਹੁੰਦੀਆਂ ਨੇ ਸਾਰੀਆਂ ਕਿ ਸਰਕਾਰ ਨੂੰ ਮਦਦ ਕਰਨੀ ਚਾਹੀਦੀ ਹੈ, ਫਿਰ ਸਰਕਾਰ ਅੱਗੇ ਕਿਉਂ ਨਹੀਂ ਆਉਂਦੀ?
ਸਰਕਾਰ ਕੋਲੇ ਗਏ ਸੀ, ਭਰਾਜ ਕੋਲੇ ਗਏ ਸੀਗੇ, ਲੇਕਿਨ ਉਹਨਾਂ ਨੇ ਕੁਛ ਨਹੀਂ ਕੀਤਾ ਸਾਡਾ, ਕਿਉਂਕਿ MLA ਹੁੰਦੇ ਹੋਏ ਵੀ ਕੁਛ ਨਹੀਂ ਕੀਤਾ। ਜੇ ਆਪਾਂ ਕਿਸੇ ਬੱਚੇ ਕਿਸੇ ਕੋਲੇ ਵੀ ਵੈਸੇ ਵੀ ਕਿਸੇ ਪ੍ਰਧਾਨ ਕੋਲੇ ਜਾਂਦੇ ਹਾਂ, ਉਹ ਵੀ 11,000 ਰੁਪਇਆ ਸ਼ਗਨ ਦੇ ਦਿੰਦਾ। ਉਹਨੇ 1 ਰੁਪਇਆ ਵੀ ਨਹੀਂ ਬੱਚੇ ਦਾ ਹੌਸਲਾ ਵਧਾਈ ਕੀਤੀ, ਨੌਕਰੀ ਤਾਂ ਕੀ ਦੇਣੀ ਹੈ।
ਹੂੰ ਇੱਕ ਹੁੰਦਾ ਕਿ ਜਿਵੇਂ ਨੌਜਵਾਨ ਕਹਿੰਦੇ ਪੰਜਾਬ ਦੇ ਬੜੇ ਨਸ਼ਿਆਂ ਨੂੰ ਲੱਗੇ ਹੋਏ ਨੇ, ਕਹਿੰਦੇ ਉਹਨਾਂ ਨੂੰ ਨਸ਼ਿਆਂ ਤੋਂ ਛੁਡਾਉਣਾ, ਉਹਨਾਂ ਨੂੰ ਨਸ਼ੇ ਰਹਿਤ ਕਰ ਦੇਣੇ ਆ ਵੀ ਉਹ ਨਸ਼ੇ ਨਹੀਂ ਕਰਨਗੇ, ਉਹਨਾਂ ਨੂੰ ਨੌਕਰੀਆਂ ਦੇਵਾਂਗੇ, ਗੇਮਾਂ 'ਚ ਪਾਵਾਂਗੇ।
ਹਾਂਜੀ,
ਤੁਹਾਡਾ ਤਾਂ ਮੁੰਡਾ ਪਹਿਲਾਂ ਹੀ ਗੇਮ ਕਰਦੇ ਆ, ਨਾ ਕੋਈ ਨਸ਼ਾ ਕਰ ਰਿਹਾ, ਫਿਰ ਇਹਦਾ ਕਿਉਂ ਨਹੀਂ ਹੱਥ ਫੜ ਰਿਹਾ ਕੋਈ?
ਗੇਮ 'ਚ ਹੈ। ਹਾਂਜੀ, ਉਹੀ ਹੈ ਜੀ, ਕੋਈ ਸਰਕਾਰ ਦਾ ਕੋਈ ਵੀ ਮੈਂ ਉਹ ਹੱਥ ਨਹੀਂ ਫੜਿਆ। ਜਦੋਂ ਇਹ ਇੰਟਰਨੈਸ਼ਨਲ ਗੋਲਡ ਜਿੱਤ ਕੇ ਲਿਆਇਆ, ਉਦੋਂ ਵੀ ਇਹਨੂੰ ਰਿਸੀਵ ਕਰਨ ਵਾਸਤੇ ਕੋਈ ਵੀ ਨਹੀਂ ਗਿਆ। ਨਹੀਂ, ਇੰਟਰਨੈਸ਼ਨਲ ਗੋਲਡ ਜਿੱਤ ਕੇ ਆਵੇ ਬੱਚਾ, ਕਮ ਸੇ ਕਮ DC ਦੀ ਤਾਂ ਉੱਥੇ ਹੋਣਾ ਚਾਹੀਦਾ। ਇਹਨੂੰ ਕੋਈ ਵੀ ਨਹੀਂ ਲੈਣ ਗਿਆ। ਅਸੀਂ ਆਪ ਮਿਹਨਤ ਕਰਕੇ ਇਹਨੂੰ ਲੈਣ ਗਏ, ਬਾਜ਼ਾਰ 'ਚ ਘੁਮਾਇਆ। ਔਰ ਲੇਕਿਨ ਸਾਡਾ ਵੀ ਦਿਲ ਟੁੱਟ ਜਾਂਦਾ ਵੀ ਸਰਕਾਰਾਂ ਜਦੋਂ ਅਸੀਂ ਉਹਨਾਂ ਨੂੰ ਜਿਤਾਉਂਦੇ ਹਾਂ, ਲੇਕਿਨ ਸਾਡੇ ਵਾਸਤੇ ਕੁਛ ਨਹੀਂ। ਔਰ ਮੈਂ ਵੀ ਕਹਿਣਾ ਕਿ ਬੱਚੇ ਜੋ ਸਪੋਰਟਸ ਜਿੱਤ ਕੇ ਆਉਂਦੇ ਨੇ, ਮੈਡਲ ਲੈ ਕੇ ਆਉਂਦੇ ਨੇ, ਉਹਨਾਂ ਨੂੰ ਕੁਛ ਨਾ ਕੁਛ ਗੌਰਮੈਂਟ ਨੂੰ ਕਰਨਾ ਚਾਹੀਦਾ ਔਰ ਉਹਨਾਂ ਨੂੰ ਖਰਚਾ ਪਾਣੀ ਜਾਂ ਡਾਇਟ ਦੇਣੀ ਚਾਹੀਦੀ ਹੈ।
ਮਤਲਬ ਸਹਾਇਤਾ ਹੋਣੀ ਚਾਹੀਦੀ ਹੈ, ਜਿਵੇਂ ਬਈ ਨੇ ਮਾਤਾ ਵੀ ਇਹਨਾਂ ਦੇ ਨਾਲ ਨੇ। ਮਾਂ ਦੇ ਵੀ ਬੜੇ ਸੁਪਨੇ ਹੁੰਦੇ ਆ ਕਿ ਪੁੱਤ ਮੇਰਾ ਆਏਗਾ, ਕਿਉਂਕਿ ਸਰਕਾਰੀ ਨੌਕਰੀ ਲੱਗੇਗਾ ਅਫਸਰ, ਕਿਉਂਕਿ ਸਰਕਾਰ ਨੇ ਐਡਾਂ ਬੜੀਆਂ ਕੀਤੀਆਂ ਸੀਗੀਆਂ ਪਿੱਛੇ ਜੇ ਕਿ ਮਾਂ ਮੈਂ ਨੌਕਰੀ ਲੱਗ ਗਿਆ, ਮੁੰਡਾ ਆਉਂਦਾ ਜਦੋਂ ਮਾਂ ਬੜੀ ਖੁਸ਼ ਹੁੰਦੀ ਹੈ। ਮਾਂ ਨੂੰ ਹੁਣ ਉਡੀਕ ਹੈਗੀ ਕਿ ਪੁੱਤ ਕਦੋਂ ਸਰਕਾਰੀ ਨੌਕਰੀ ਲੱਗੇਗਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਮੈਨੂੰ ਤਾਂ ਸਟਾਰਟਿੰਗ ਤੋਂ ਮੈਂ ਇਹਨੂੰ ਖੁਦ ਗੇਮ 'ਚ ਪਾਇਆ ਸੀ ਮੈਂ, ਕਿਉਂਕਿ ਮੈਂ ਵੀ ਸਪੋਰਟਸ ਦੇ ਵਿੱਚ ਸੀ, ਤਾਂ ਮੈਨੂੰ ਪੈਰਾਂ ਨੂੰ ਪ੍ਰੋਬਲਮ ਆ ਗਈ ਸੀ, ਮੈਂ ਗੇਮ ਕਰਦੀ ਸੀਗੀ।
ਅੱਛਾ ਜੀ। ਹੂੰ
ਤਾਂ ਉਸ ਦੇ ਵਿੱਚੋਂ ਜਦੋਂ ਮੇਰੇ ਸੁਪਨੇ ਰਹਿ ਗਏ ਸੀਗੇ, ਤਾਂ ਫਿਰ ਮੈਂ ਆਪਣੇ ਬੱਚੇ ਦੇ ਵਿੱਚ ਦੇਖਣੇ ਸ਼ੁਰੂ ਕੀਤੇ।
ਹੂੰ
ਮੈਂ ਇਹਨੂੰ ਛੋਟੇ ਜਿਹੇ ਨੂੰ ਪਾਇਆ, ਅਸੀਂ ਇਹਨੂੰ ਸਟੇਡੀਅਮ ਛੱਡ ਕੇ ਆਉਣਾ, ਲੈ ਕੇ ਆਉਣਾ, ਕਿਉਂਕਿ ਮੈਂ ਇੱਕ ਖੁਦ ਹੈਂਡੀਕੈਪਟ ਹੋਣ ਦੇ ਬਾਵਜੂਦ ਮੈਂ ਆਪਣੇ ਬੱਚੇ ਦੀ ਬਹੁਤ ਕੇਅਰ ਖੁਦ ਛੱਡ ਕੇ ਆਉਂਦੇ, ਲੈ ਕੇ ਆਉਂਦੇ।
ਹੂੰ
ਤਾਂ ਇਹਨੂੰ ਇਸ ਕਰਕੇ ਹੀ ਉਸ ਲਾਈਨ 'ਤੇ ਮੈਂ ਪਾਇਆ ਸੀ ਕਿ ਨਾਲੇ ਤਾਂ ਨਸ਼ਿਆਂ ਤੋਂ ਬੱਚਾ ਦੂਰ ਰਹੂਗਾ ਔਰ ਨਾਲੇ ਆਪਣੀ ਸਿਹਤ ਨੂੰ ਫਿੱਟ ਰੱਖੂਗਾ ਅਤੇ ਨਾਲੇ ਸਾਡੇ ਘਰ ਦੀ ਗਰੀਬੀ ਦੂਰ ਕਰੂਗਾ।
ਹੂੰ ਹੂੰ
ਤਾਂ ਇਹੀ ਅਸੀਂ ਉਸ ਤੋਂ 10 ਸਾਲਾਂ ਦੇ ਸੁਪਨੇ ਦੇਖਦੇ ਆ ਰਹੇ ਹਾਂ ਕਿ ਸਾਡਾ ਬੱਚਾ ਸਾਡੀ ਗਰੀਬੀ ਦੂਰ ਕਰੂਗਾ, ਕਿਉਂਕਿ ਇਹਨਾਂ ਦੇ ਜੋ ਫਾਦਰ ਸਾਹਿਬ ਨੇ ਉਹ ਥੋੜ੍ਹੇ ਜਿਹੇ ਉਮਰ ਏਜ ਵੀ ਹੋ ਚੁੱਕੇ ਨੇ ਅਤੇ ਔਰ ਸਾਡੀ ਛੋਟੀ ਜਿਹੀ ਚਾਹ ਦੀ ਸਟਾਲ ਹੈ, ਜਿਹੜਾ ਕਿ ਅਸੀਂ ਇਹਦੇ ਵਿੱਚੋਂ ਸਾਰਾ ਜੋ ਵੀ ਗੁਜ਼ਾਰਾ ਕਰਦੇ ਹਾਂ, ਤਾਂ ਇਸੇ ਵਿੱਚੋਂ ਇਹਨੂੰ ਥੋੜ੍ਹੀ ਤੋਂ ਥੋੜ੍ਹੀ ਡਾਈਟ ਜੋ ਸਾਡੇ ਕੋਲੋਂ ਸਰਦਾ ਅਸੀਂ ਦਿੰਦੇ ਹਾਂ।
ਹੂੰ ਹੂੰ
ਤਾਂ ਜਦੋਂ ਸਾਡਾ ਬੱਚਾ ਮੈਡਲ ਲੈ ਕੇ ਆਉਂਦਾ, ਮੈਨੂੰ ਬਹੁਤ ਆਪਣੇ ਆਪ 'ਤੇ ਮਾਣ ਮਹਿਸੂਸ ਹੁੰਦਾ ਕਿ ਮੇਰਾ ਬੱਚਾ ਮੈਡਲ ਲੈ ਕੇ ਆਇਆ, ਬੜੀ ਖੁਸ਼ੀ ਹੁੰਦੀ ਹੈ। ਪਰ ਜਦੋਂ ਕਿਸੇ ਅਸੀਂ ਸਰਕਾਰਾਂ ਵੱਲ ਅਸੀਂ ਜਾਂਦੇ ਹਾਂ, ਉਮੀਦ ਰੱਖਦੇ ਹਾਂ, ਪਰ ਉਹ ਉਮੀਦਾਂ ਸਾਡੀਆਂ ਸਾਰੀਆਂ ਉਮੀਦਾਂ 'ਤੇ ਪਾਣੀ ਫਿਰ ਜਾਂਦੇ ਆ। ਤਾਂ ਬੱਚਾ ਜਦੋਂ ਅਸੀਂ ਗਏ ਸੀ MLA ਕੋਲੇ ਵੀ, ਮਤਲਬ ਹੋਈ ਸੀ, ਬੜੀਆਂ ਇੰਟਰਵਿਊਆਂ ਹੋਈਆਂ ਬੇਟੇ ਦੀਆਂ, ਪਰ ਕਿਸੇ ਦੀ ਕੋਈ ਫੋਨ ਕਾਲ ਤੱਕ ਔਰ ਨਾ ਵੀ ਕਿਸੇ ਦਾ ਘਰੇ ਬੁਲਾ ਕੇ ਬੱਚੇ ਨੂੰ ਹੌਸਲਾ ਅਫਜ਼ਾਈ ਕਰਨ ਦਾ ਮਤਲਬ ਕੋਈ ਵੀ ਸਾਨੂੰ ਸੁਨੇਹਾ ਨਹੀਂ ਆਇਆ ਸਾਡੇ ਕੋਲ।
ਹੂੰ ਹੂੰ
ਤਾਂ ਫਿਰ ਇੱਦਾਂ ਕਰਦੇ ਅਸੀਂ ਸਾਡੇ ਹੁਣ ਉਮੀਦਾਂ ਤਾਂ ਦੇਖੋ ਸਾਡੇ ਵੀ ਹੌਸਲੇ ਟੁੱਟਦੇ ਨੇ ਜੀ, ਕਿਉਂਕਿ ਅਸੀਂ ਦੋਨੇ ਜੀ ਹੈਗੇ ਆ ਬੇਰੁਜ਼ਗਾਰ ਵਾਂਗੂ ਹੀ ਆ, ਤਾਂ ਸਾਡੇ ਜੋ ਬੱਚੇ 'ਤੇ ਸਾਡੀਆਂ ਉਮੀਦਾਂ ਨੇ ਸਾਰੀਆਂ।
ਹੂੰ। ਇੱਕ ਹੁੰਦਾ ਜਿਵੇਂ ਕਿਸੇ ਸ਼ਾਇਰ ਨੇ ਵੀ ਲਿਖਿਆ, ਮੈਂ ਸ਼ੁਰੂ ਦੇ ਵਿੱਚ ਵੀ ਕਿਹਾ, ਸਾਡੇ ਸਕੂਲ ਦੇ ਵਿੱਚ ਵੀ ਕਹਿੰਦੇ ਹੁੰਦੇ ਸੀ, ਕਹਿੰਦੇ ਗਰੀਬੀ ਦੇ ਵਿੱਚ ਜੰਮਣਾ ਕਹਿੰਦੇ ਉਹ ਪਾਪ ਨਹੀਂ, ਕਹਿੰਦੇ ਗਰੀਬੀ ਦੇ ਵਿੱਚ ਮਰਨਾ ਉਹ ਸਭ ਤੋਂ ਵੱਡਾ ਪਾਪ ਹੁੰਦਾ।
ਬਹੁਤ ਵੱਡਾ ਪਾਪ ਹੈ, ਬਿਲਕੁਲ ਜੀ।
ਤੁਹਾਨੂੰ ਕੀ ਲੱਗਦਾ ਕਿ ਆਪਦੇ ਵੱਲੋਂ ਤਾਂ ਹਿੰਮਤ ਕਰ ਰਿਹਾ ਤੁਹਾਡਾ ਮੁੰਡਾ, ਪਰ ਜਿਹੜੇ ਹਕੂਮਤ ਵਾਲੇ ਨੇ ਉਹ ਫਿਰ ਕਿਉਂ ਨਹੀਂ ਬਾਂਹ ਫੜ ਰਹੇ?
ਉਹ ਤਾਂ ਜੀ ਦੇਖੋ, ਸਾਡੀ ਸਰਕਾਰਾਂ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਕਿ ਜਦੋਂ ਸਰਕਾਰਾਂ ਐਡੇ ਐਡੇ ਵਾਅਦੇ ਕਰਦੀਆਂ ਨੇ, ਬਹੁਤ ਕੁਛ ਕਹਿੰਦੀਆਂ ਨੇ, ਬੜੇ ਸਹੂਲਤਾਂ ਆਉਂਦੀਆਂ ਵੀ ਨੇ, ਹੋ ਸਕਦਾ ਕਿਸੇ ਦੇ ਨੌਲੇਜ ਤੋਂ ਬਾਹਰ ਹੋਣ ਜਾਂ ਕਿਸੇ ਦੇ ਤੱਕਰ ਪਹੁੰਚਦੀਆਂ ਨਾ ਹੋਣ ਗਰੀਬਾਂ ਨੂੰ, ਪਰ ਕੀ ਜਿਹੜੀਆਂ ਬੱਚੇ ਸਪੋਰਟਸਮੈਨ ਨੇ, ਬਹੁਤ ਵਧੀਆ ਗੱਲ ਹੈ ਕਿ ਹਰ ਇੱਕ ਬੱਚੇ ਸਪੋਰਟਸਮੈਨ ਦੇ ਵਿੱਚ ਜਾਣ ਔਰ ਆਪਣੀ ਗੇਮ ਕਰਨ ਔਰ ਨਸ਼ਿਆਂ ਤੋਂ ਦੂਰ ਰਹਿਣ। ਸਾਡਾ ਇਹੀ ਵੀ ਸੁਨੇਹਾ ਹੈਗਾ ਗਾ। ਅਤੇ ਪਰ ਸਰਕਾਰ ਨੂੰ ਜਿਹੜੇ ਬੱਚੇ ਕਾਬਲੀਅਤ ਨੇ, ਜੋ ਮੈਡਲ ਲੈ ਕੇ ਆਉਂਦੇ ਨੇ, ਵਧੀਆ ਫਿੱਟ ਨੇ ਜਾਂ ਵਧੀਆ ਅੱਗੇ ਜਾਣ ਚਾਹੁੰਦੇ ਨੇ, ਗਰੀਬ ਗਰੀਬ ਘਰੋਂ ਉੱਠੇ ਹੋਏ ਨੇ, ਤਾਂ ਉਹਨਾਂ ਦੀ ਬਾਂਹ ਜ਼ਰੂਰ ਸਰਕਾਰ ਨੂੰ ਫੜਨੀ ਚਾਹੀਦੀ ਹੈ, ਇਹ ਦੇਖਣਾ ਚਾਹੀਦਾ ਆ।
ਤਾਂ ਬਿਲਕੁਲ ਬਈ ਜਿਵੇਂ ਤੁਸੀਂ ਹੁਣ ਗੇਮ ਕਰਦੇ ਹੋ, ਸਕੂਲ ਦੇ ਵਿੱਚੋਂ ਸ਼ੁਰੂਆਤ ਹੁੰਦੀ ਹੈ, ਤੁਸੀਂ BA ਵੀ ਕਰ ਰਹੇ ਹੋ ਨਾ, ਸਕੂਲ ਵੱਲੋਂ ਕਾਲਜ ਵੱਲੋਂ ਕੋਈ ਸਪੋਰਟ ਕੀਤੀ ਹੋਵੇ ਕਿ ਬੱਚੇ ਨੇ ਸਾਡੇ ਸਕੂਲ ਦਾ ਕਾਲਜ ਦਾ ਨਾਮ ਰੋਸ਼ਨ ਕੀਤਾ ਕਿ ਇਹਨੂੰ ਹੋਰ ਅੱਗੇ ਲੈ ਕੇ ਜਾਈਏ, ਉੱਥੇ ਹੋਇਆ ਕਦੇ ਐਵੇਂ ਦਾ?
ਹਾਂਜੀ ਹਾਂ, ਮੇਰੀ ਮਲੇਰਕੋਟਲਾ ਸੰਦੌੜ ਕਾਲਜ ਦੇ ਵਿੱਚ ਐਡਮਿਸ਼ਨ ਆਈ ਉੱਥੇ ਸਪੋਰਟਸ ਕੋਟੇ ਦੇ ਵਿੱਚ, ਅਤੇ ਉੱਥੇ ਜਦੋਂ ਮੇਰਾ ਇੰਟਰਨੈਸ਼ਨਲ 'ਚੋਂ ਮੈਡਲ ਆਇਆ ਸੀਗਾ, ਉਹਨਾਂ ਨੇ ਵਧੀਆ ਸਨਮਾਨਿਤ ਕੀਤਾ ਸੀਗਾ ਮੈਨੂੰ, ਜਿੰਨਾ ਕੁ ਕਾਲਜ ਤੋਂ ਸਰਿਆ 2100 ਰੁਪਏ ਦੇ ਨਾਲ ਮੈਨੂੰ ਸਨਮਾਨਿਤ ਕੀਤਾ।
ਹੂੰ ਹੂੰ
ਅਤੇ ਜਿਹੜੇ ਮੇਰੇ ਕੋਚ ਸਾਹਿਬ ਨੇਗੇ Malvinder Singh ASI Punjab police, ਅਤੇ ਉਹਨਾਂ ਦਾ ਵੀ ਉਹਨਾਂ ਨੇ ਸਨਮਾਨ ਕੀਤਾ ਬਹੁਤ ਜ਼ਿਆਦਾ।
ਹੂੰ ਹੂੰ।
ਹਾਂਜੀ।
ਹੋਰ ਅੱਗੇ ਫਿਰ ਕੀ ਸੁਪਨੇ ਆ ਬਾਈ ਦੇ? ਐਸੇ ਤਰ੍ਹਾਂ ਹੁਣ ਸਰੀਰ ਨੂੰ ਹੋਰ ਤਕੜਾ ਕਰਨਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਮੇਂ ਦੇ ਨਾਲ ਢਲ ਜਾਣਾ ਫਿਰ ਵੀ ਕੁਛ ਨਹੀਂ ਹੋ ਰਿਹਾ?
ਨਹੀਂ ਨਹੀਂ, ਮਿਹਨਤ ਜਾਰੀ ਹੈ ਜੀ, ਹੋਰ ਤਕੜਾ ਕਰਾਂਗੇ ਜੀ ਸਰੀਰ ਨੂੰ, ਮਿਹਨਤ ਕਰਾਂਗੇ ਜੀ ਹੋਰ ਜ਼ਿਆਦਾ।
ਹੂੰ ਹੂੰ। ਅੱਛਾ, ਨਾਲ ਦੇ ਮੁੰਡੇ ਦੇਖ ਕੇ ਕੀ ਕਹਿੰਦੇ ਆ ਤੁਹਾਨੂੰ ਜਦੋਂ ਤੁਸੀਂ ਜਾਂਦੇ ਹੋ, ਕਿਤੇ ਵੀ ਜਾਂਦੇ ਹੋ, ਤੁਹਾਡੇ ਸਰੀਰ ਨੂੰ ਦੇਖ ਕੇ ਕੁਛ ਕਹਿੰਦੇ ਹੋਣਗੇ, ਕੋਈ ਵਿਚਾਰ ਪੁੱਛਦੇ ਹੋਣਗੇ ਵੀ ਕਿਵੇਂ ਤਿਆਰ ਕਰ ਰਹੇ ਆ? ਕਿਉਂਕਿ ਆਮ ਤੌਰ 'ਤੇ ਬੜਾ ਚੱਲਦਾ, ਕਹਿੰਦੇ ਕੋਈ ਸਪਲੀਮੈਂਟ ਖਾ ਲਓ, ਪਾਊਡਰ ਖਾ ਲਓ, ਇੱਦਾਂ ਦੇ ਕੋਈ ਤਕੜਾ ਹੋ ਜਾਏਗਾ ਸਰੀਰ।
ਨਹੀਂ, ਮੈਂ ਕੋਈ ਸਪਲੀਮੈਂਟ ਨਹੀਂ ਲਿਆ ਜੀ ਅੱਜ ਤੱਕ ਕੋਈ ਵੀ।
ਅੱਛਾ।
ਹਾਂਜੀ ਹਾਂ, ਦੇਸੀ ਓ ਖਾਈਦੇ ਆ, ਛੋਲੇ ਵਗੈਰਾ ਹੋਰ ਖਾ ਲਈਦਾ ਜੀ, ਪਰ ਅੱਜ ਤੱਕ ਕੋਈ ਸਪਲੀਮੈਂਟ ਨਹੀਂ ਲਿਆ।
ਹੂੰ ਹੂੰ ਹੂੰ।
ਹਾਂਜੀ।
ਕੋਈ ਰਾਜ ਹੈ ਹੋਰ ਵੀ ਡਾਈਟ ਦਾ ਕਿ ਇਕੱਲੀ ਰੋਟੀ? ਰੋਟੀ 'ਤੇ ਤਾਂ ਬੰਦਾ ਐਡਾ ਸਰੀਰ ਤਕੜਾ ਕਰ ਨਹੀਂ ਸਕਦਾ।
ਨਹੀਂ, ਮੈਂ ਸ਼ੁਰੂ ਤੋਂ ਹੀ ਮਤਲਬ 2016-17 ਤੋਂ ਮਤਲਬ ਜਿੰਮ ਲਾਉਂਦਾ ਆ ਰਿਹਾ ਜੀ, ਪਰ ਰੂਟੀਨ 'ਚ ਨਹੀਂ, ਕਦੇ ਕਦੇ ਲਾ ਲਈਦੀ ਆ, ਅਤੇ ਬੋਕਸਿੰਗ ਕਰਕੇ ਸਰੀਰ ਚੀੜਾ ਹੋਇਆ ਹੋਇਆ ਜੀ।
ਹੂੰ। ਚੀੜਾ ਹੋਇਆ।
ਹਾਂਜੀ ਹਾਂ।
ਹੂੰ ਹੂੰ। ਕੋਈ ਸੁਨੇਹਾ ਦੇਣਾ ਚਾਹੋਗੇ ਜਾਂ ਕੋਈ ਪੰਜਾਬ ਸਰਕਾਰ ਦਾ ਨੁਮਾਇੰਦਾ ਇਹ ਵੀਡੀਓ ਦੇਖ ਰਿਹਾ, ਕੋਈ ਹੋਰ ਭਾਵੇਂ ਅਕਾਲੀ ਦਲ, ਕਾਂਗਰਸ, ਕੋਈ ਵੀ ਦੇਖ ਰਿਹਾ, ਕੋਈ ਮੋਹਤਬਾਰ ਹੈਗਾ, ਉਹਨਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਕੀ ਹੋਣਾ ਚਾਹੀਦਾ ਵੀ ਜਿਹੜੇ ਸਾਡੇ ਵਰਗੇ ਨੌਜਵਾਨ ਉਹਨਾਂ ਦੀ ਬਾਂਹ ਫੜਨੀ ਚਾਹੀਦੀ?
ਮੈਂ ਤਾਂ ਆਹੀ ਸੁਨੇਹਾ ਦੇਣਾ ਚਾਹੁੰਦਾ ਜੀ, ਜੇ ਹੁਣ ਮੰਨ ਵੀ ਮੇਰੇ ਜਿਹੇ ਜਿਹੜੇ ਹੋਰ ਨੌਜਵਾਨ ਨੇ ਗੇਮ ਕਰਦੇ ਨੇ ਹੈ ਨਾ, ਵੀ ਜੇ ਉਹਨਾਂ ਦੀ ਹੌਸਲਾ ਅਫਜ਼ਾਈ ਕਰਾਂਗੇ ਹੈ ਨਾ, 10-15 ਹਜ਼ਾਰ ਨਾਲ ਸਰਕਾਰ ਨੂੰ ਕੋਈ ਫਰਕ ਨਹੀਂ ਪੈਣ ਲੱਗਾ।
ਹੂੰ ਹੂੰ
ਜੇ ਉਹ ਡਾਈਟ ਲਾ ਵੀ ਦੇਣਗੇ ਬੱਚਿਆਂ ਦੀ, ਫਿਰ ਮਤਲਬ ਇੰਨਾ ਉਹਨਾਂ ਨੂੰ ਕੋਈ ਫਰਕ ਨਹੀਂ ਪੈਣ ਲੱਗਾ।
ਹੂੰ
ਤਾਂ ਹੌਸਲਾ ਅਫਜ਼ਾਈ ਕਰਨਗੇ ਹੈ ਨਾ, ਅੱਗੇ ਉਹ ਮਿਹਨਤ ਕਰਨਗੇ, ਹੋਰ ਬੱਚੇ, ਨਾਮ ਰੌਸ਼ਨ ਹੋਊਗਾ ਪੰਜਾਬ ਦਾ, ਆਪਣੇ ਇੰਡੀਆ ਦਾ ਨਾਮ ਰੌਸ਼ਨ ਹੋਊਗਾ, ਅੱਗੇ ਜਾ ਕੇ ਖੇਡਣਗੇ।
ਹੂੰ।
ਜੇ ਉਹ ਨਹੀਂ ਹੌਸਲਾ ਅਫਜ਼ਾਈ ਕਰਨਗੇ, ਨਸ਼ਿਆਂ ਵੱਲ ਹੀ ਜਾਣਗੇ ਬੱਚੇ ਤਾਂ ਜੀ।
ਤਾਂ ਬਿਲਕੁਲ।
ਹਾਂਜੀ।
ਤਾਂ ਇਹ ਤਸਵੀਰ ਹੈ ਇੱਕ ਪਰਿਵਾਰ ਦੀ, ਆਹ ਮੈਡਲ ਨੇ, ਹਰ ਕੋਈ ਕਹਿੰਦਾ ਕਿ ਤੁਸੀਂ ਗੇਮ ਕਰੋ, ਮੈਡਲ ਲੈ ਕੇ ਆਓ ਜਿੱਤ ਕੇ, ਪਰ ਜਦੋਂ ਜਿੱਤ ਕੇ ਲੈ ਆਵੇ ਤੁਸੀਂ ਉਹਦੀ ਸਾਰ ਨਾ ਲਓ, ਫਿਰ ਉਹ ਮੁੰਡਾ ਜਾਵੇ ਕਿਸ ਪਾਸੇ ਨੂੰ, ਉਹ ਬੱਚਾ ਜਾਵੇ ਕਿਸ ਪਾਸੇ ਨੂੰ। ਇਹ ਮੈਡਲ ਐਵੇਂ ਘਰ ਦੀਆਂ ਕੰਧਾਂ ਦੇ ਉੱਤੇ ਟੰਗੇ ਪਏ ਨੇ, ਹੁਣ ਤੱਕ ਕਿਸੇ ਨੇ ਸਾਰ ਨਹੀਂ ਲਈ। ਪਰ ਹੁਣ ਵੀਡੀਓ ਬਹੁਤ ਹੋ ਚੁੱਕੀਆਂ ਨੇ, ਇੰਟਰਵਿਊਆਂ ਬਹੁਤ ਹੋ ਚੁੱਕੀਆਂ ਨੇ, ਸਾਰ ਕੌਣ ਲੈਂਦਾ ਇਹ ਦੇਖਣਾ ਆਏਗਾ, ਕਿਉਂਕਿ ਹਕੂਮਤਾਂ ਬੜੀਆਂ ਕਹਿੰਦੀਆਂ ਨੇ ਕਿ ਅਸੀਂ ਨੁਹਾਰ ਬਦਲਾਂਗੇ, ਪਰ ਇਹ ਪਰਿਵਾਰ ਦੀ ਨੁਹਾਰ ਬਦਲੀ ਜਾਂਦੀ ਹੈ, ਇਸ ਮੁੰਡੇ ਨੂੰ ਨੌਕਰੀ ਮਿਲਦੀ ਹੈ ਜਾਂ ਨਹੀਂ, ਇਹ ਦੇਖਣਾ ਹੋਏਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ, ਐਪਰੀਸ਼ੀਏਟ ਜ਼ਰੂਰ ਕਰਿਓ। ਬਾਈ ਦਾ ਨੰਬਰ ਵੀ ਇਸ ਦੇ ਵਿੱਚ ਸਾਂਝਾ ਕਰਾਂਗਾ, ਜੇ ਕੋਈ ਮਦਦ ਕਰਨਾ ਚਾਹੁੰਦਾ ਤਾਂ ਉਹ ਵੀ ਮਦਦ ਜ਼ਰੂਰ ਕਰਿਓ, ਕਿਉਂਕਿ ਜੇ ਇਹੋ ਜਿਹੇ ਨੌਜਵਾਨ ਪੰਜਾਬ ਨੂੰ ਮਿਲਣਗੇ, ਨਾਮ ਰੋਸ਼ਨ ਕਰਨਗੇ, ਪੰਜਾਬ ਹੋਰ ਤਰੱਕੀ ਕਰੇਗਾ। ਵਿਚਾਰ ਜ਼ਰੂਰ ਸਾਂਝੇ ਕਰਿਓ। ਕੈਮ ਸਹਿਯੋਗ ਦੇ ਜਗਮੀਤ, ਧੰਨਵਾਦ।